Canada ਵਿੱਚ ਪੰਜਾਬਣ ਟਰੱਕ ਡਰਾਈਵਰ ਨੇ ਕਰਤਾ ਕਮਾਲ। ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜੀ ਸੀ ਸਮਤਾ ਮੱਕੜ। ਖੜ੍ਹ-ਖੜ੍ਹ ਕੇ ਡਰਾਈਵਰੀ ਵੇਖਦੇ ਕੈਨੇਡਾ ਦੇ ਲੋਕ। ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜੀ ਪੰਜਾਬਣ ਨੇ ਟਰੱਕ ਡਰਾਈਵਿੰਗ ਨੂੰ ਆਪਣਾ ਕਿੱਤਾ ਬਣਾਉਣ ਦਾ ਫੈਸਲਾ ਕੀਤਾ, ਜੋ ਬੇਹੱਦ ਕਾਰਗਰ ਸਾਬਤ ਹੋਇਆ ਅਤੇ ਅੱਜ ਉਸ ਦੀਆਂ ਵੀਡੀਓਜ਼ YouTube ਤੇ ਵਾਇਰਲ ਹੋ ਰਹੀਆਂ ਨੇ। ਮਿਸੀਸਾਗਾ ਦੀ ਇੱਕ ਟਰਾਂਸਪੋਰਟ ਕੰਪਨੀ ਵਿੱਚ ਕੰਮ ਕਰ ਰਹੀ ਸਮਤਾ ਮੱਕੜ ਨੇ ਦੱਸਿਆ ਕਿ ਜਦੋਂ ਲੋਕ ਇੱਕ ਮੁਟਿਆਰ ਨੂੰ ਵੱਡੇ-ਵੱਡੇ ਟਰੱਕ ਚਲਾਉਂਦਿਆਂ ਵੇਖਦੇ ਨੇ, ਤਾਂ ਉਹਨਾਂ ਦੇ ਮਨ ਵਿੱਚ ਵੀ ਆਉਂਦਾ ਹੈ ਕਿ ਇਹ ਕੰਮ ਤਾਂ ਉਹ ਖੁਦ ਵੀ ਕਰ ਸਕਦੇ ਨੇ। ਸਮਤਾ ਮੱਕੜ ਨੇ ਉਮੀਦ ਜ਼ਾਹਰ ਕੀਤੀ ਕਿ ਆਉਣ ਵਾਲੇ ਸਮੇਂ ਦੌਰਾਨ ਹੋਰ ਮੁਟਿਆਰਾਂ ਜਾਂ ਔਰਤਾਂ ਟਰੱਕਿੰਗ ਸੈਕਟਰ ਨੂੰ ਆਪਣਾ ਕਿੱਤਾ ਬਣਾਉਣਗੀਆਂ। ਕੈਨੇਡਾ ਪੁੱਜਣ ਮਗਰੋਂ ਸਮਤਾ ਮੱਕੜ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਟਰੱਕ ਡਰਾਈਵਰ ਬਣੇਗੀ। ਉਸਨੇ ਕੰਪਿਊਟਰ ਐਪਲੀਕੇਸ਼ਨਜ਼ ਵਿੱਚ ਪੋਸਟ ਗ੍ਰੈਜੂਏਸ਼ਨ ਮੁਕੰਮਲ ਕੀਤੀ ਅਤੇ ਇੱਕ ਬਹੁਕੌਮੀ ਕੰਪਨੀ ਵਿੱਚ ਕੰਮ ਕਰਨ ਲੱਗੀ। ਇਸੇ ਦੌਰਾਨ ਮਹਾਮਾਰੀ ਨੇ ਦਸਤਕ ਦੇ ਦਿੱਤੀ ਤਾਂ ਕੰਪਨੀ ਵੱਲੋਂ ਆਪਣੇ ਖਰਚੇ ਤੇ ਸਮਤਾ ਮੱਕੜ ਨੂੰ ਟਰੱਕ ਡਰਾਈਵਿੰਗ ਦੀ ਸਿਖਲਾਈ ਦਿਵਾਉਣ ਦੀ ਪੇਸ਼ਕਸ਼ ਕੀਤੀ ਗਈ। ਸਮਤਾ ਮੱਕੜ ਨੇ ਮੌਕਾ ਖੁੰਝਣ ਨਾ ਦਿੱਤਾ ਅਤੇ ਸਿਖਲਾਈ ਸ਼ੁਰੂ ਕਰ ਦਿੱਤੀ। 2022 ਵਿੱਚ ਉਸਨੇ ਪੇਸ਼ੇਵਰ ਟਰੱਕ ਡਰਾਈਵਰ ਵਜੋਂ ਕੰਮ ਸ਼ੁਰੂ ਕਰ ਦਿੱਤਾ। ਫਿਰ ਵੀ ਟਰੱਕ ਡਰਾਈਵਿੰਗ ਸੌਖਾ ਕੰਮ ਨਹੀਂ ਸੀ। ਆਪਣੇ ਨਾਲ ਵਾਪਰੀ ਇੱਕ ਘਟਨਾ ਦਾ ਜ਼ਿਕਰ ਕਰਦਿਆਂ ਸਮਤਾ ਮੱਕੜ ਨੇ ਦੱਸਿਆ ਕਿ ਪਹਿਲੀ ਵਾਰ ਇਕੱਲਿਆਂ ਅਮਰੀਕਾ ਦਾ ਗੇੜਾ ਲਾਉਂਦਿਆਂ GPS ਦੇ ਭੁਲੇਖੇ ਕਾਰਨ ਉਹ ਇੱਕ ਤੰਗ ਸੜਕ ਤੇ ਫਸ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰਕਾਰ ਕੀ ਕਰੇ। ਤਕਰੀਬਨ ਅੱਧਾ ਘੰਟਾ ਜੂਝਣ ਮਗਰੋਂ ਇੱਕ ਸਥਾਨਕ ਡਰਾਈਵਰ ਨੇ ਟਰੱਕ ਕੱਢਣ ਵਿੱਚ ਉਸ ਦੀ ਮਦਦ ਕੀਤੀ ਅਤੇ ਹਾਈਵੇ ਤੱਕ ਪਹੁੰਚਾਇਆ। ਸਮਤਾ ਮੱਕੜ ਨੇ ਉਸ ਦਿਨ ਟਰੱਕ ਡਰਾਈਵਿੰਗ ਛੱਡਣ ਦਾ ਮਨ ਬਣਾ ਲਿਆ ਸੀ, ਪਰ ਇੱਕ ਦਿਨ ਹੋਰ ਤਜਰਬਾ ਕਰਕੇ ਵੇਖਣ ਦਾ ਫੈਸਲਾ ਕੀਤਾ, ਜਿਸ ਮਗਰੋਂ ਉਹ ਟਰੱਕ ਡਰਾਈਵਿੰਗ ਵਿੱਚ ਹੋਰ ਬਿਹਤਰ ਹੁੰਦੀ ਚਲੀ ਗਈ। ਸਮਤਾ ਮੱਕੜ ਨੇ ਦੱਸਿਆ ਕਿ ਹਾਈਵੇਜ਼ ਤੇ ਚੱਲਦੇ ਟਰੱਕ ਦੇਖਣ ਅਤੇ ਖੁਦ ਡਰਾਈਵਿੰਗ ਕਰਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਦੂਜੇ ਪਾਸੇ ਇੰਗਲੈਂਡ ਦੇ ਮੈਨਚੈਸਟਰ ਵਿਖੇ ਜੰਮੀ ਪਲੀ ਜੇਨ ਵਿੰਟਰਜ਼ ਨੇ ਦੱਸਿਆ ਕਿ ਉਹ ਟਰੱਕ ਡਰਾਈਵਰ ਬਣਨ ਦੇ ਮਕਸਦ ਨਾਲ ਹੀ ਕੈਨੇਡਾ ਆਈ। ਮੁੱਢਲੇ ਤੌਰ ਤੇ ਉਸਨੇ ਇੱਕ ਰੈਸਟੋਰੈਂਟ ਵਿੱਚ ਕੰਮ ਕੀਤਾ ਅਤੇ ਇਸ ਦੇ ਨਾਲ ਹੀ ਟਰੱਕ ਡਰਾਈਵਿੰਗ ਦੀ ਸਿਖਲਾਈ ਵਾਸਤੇ ਸਕੂਲ ਵਿੱਚ ਦਾਖਲਾ ਲੈ ਲਿਆ। ਸਿਖਲਾਈ ਮੁਕੰਮਲ ਹੋਣ ਮਗਰੋਂ ਪਹਿਲੇ ਯਤਨ ਦੌਰਾਨ ਹੀ ਉਸ ਨੂੰ AZ licence ਮਿਲ ਗਿਆ ਅਤੇ ਉਸਨੇ ਅਮਰੀਕਾ ਦੇ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ। ਓਨਟਾਰੀਓ ਦੇ ਨਿਊ ਮਾਰਕੀਟ ਨਾਲ ਸੰਬੰਧਿਤ ਇੱਕ ਟਰਾਂਸਪੋਰਟ ਕੰਪਨੀ ਵਿੱਚ ਕੰਮ ਕਰ ਰਹੀ ਜੇਨ ਵਿੰਟਰਜ਼ ਦਾ ਕਹਿਣਾ ਹੈ ਕਿ ਉਸਨੇ ਟਰੱਕ ਡਰਾਈਵਿੰਗ ਦੇ ਖੇਤਰ ਵਿੱਚ ਆ ਕੇ ਸਹੀ ਫੈਸਲਾ ਲਿਆ, ਪਰ ਕਿਸੇ ਵੀ ਕਿੱਤੇ ਵਿੱਚ ਚੁਣੌਤੀਆਂ ਹਮੇਸ਼ਾ ਕਾਇਮ ਰਹਿੰਦੀਆਂ ਨੇ। ਅਮਰੀਕਾ ਦੇ ਓਹਾਇਓ ਸੂਬੇ ਦਾ ਗੇੜਾ ਲਾਉਣ ਦੌਰਾਨ ਵਿੰਟਰਜ਼ ਨੂੰ ਟਰੱਕ ਡਰਾਈਵਰ ਹੋਣ ਦੀ ਅਸਲੀਅਤ ਦਾ ਅਹਿਸਾਸ ਹੋਇਆ। ਇਹਨਾਂ ਮੁਸ਼ਕਲਾਂ ਜਾਂ ਚੁਣੌਤੀਆਂ ਨੇ ਵਿੰਟਰਜ਼ ਨੂੰ ਮਾਨਸਿਕ ਤੌਰ ਤੇ ਹੋਰ ਮਜ਼ਬੂਤ ਕੀਤਾ ਅਤੇ ਹਰ ਵਾਰ ਨਵਾਂ ਸਿੱਖਣ ਦੀ ਚਾਹਤ ਨੇ ਇਸ ਮੁਟਿਆਰ ਨੂੰ ਵੀ ਸਫਲ ਟਰੱਕ ਡਰਾਈਵਰ ਬਣਨ ਵਿੱਚ ਮਦਦ ਕੀਤੀ। Bureau report, Hamdard TV.